ਟ੍ਰੈਫਿਕ ਪੁਲਿਸ ਵੱਲੋਂ ਪਾਰਕਿੰਗ ਦੇ ਵਿੱਚ ਗਲਤ ਤਰੀਕੇ ਦੇ ਨਾਲ ਖੜੀ ਇੱਕ ਕਾਰ ਦਾ ਈ ਚਲਾਨ ਕੱਟਿਆ ਗਿਆ, ਲੇਕਿਨ ਹੁਣ ਬੁਲਟ ਮੋਟਰਸਾਈਕਲ ਦੇ ਮਾਲਕ ਨੂੰ ਇਸ ਚਲਾਨ ਤੋਂ ਪਰੇਸ਼ਾਨੀ ਹੋ ਰਹੀ ਹੈ। ਤੁਸੀਂ ਵੀ ਇਹ ਸੁਣ ਕੇ ਹੈਰਾਨ ਹੋਏ ਹੋਵੋਗੇ ਕਿ ਚਲਾਨ ਕਾਰ ਦਾ ਕੱਟਿਆ ਗਿਆ ਹੈ ਤੇ ਮੋਟਰਸਾਈਕਲ ਵਾਲੇ ਵੀਰ ਨੂੰ ਪਰੇਸ਼ਾਨੀ ਕਿਉਂ ਹੋ ਰਹੀ ਹੈ। ਦਰਅਸਲ ਇਹ ਕਾਰਨਾਮਾ ਹੈ ਮੋਹਾਲੀ ਟ੍ਰੈਫਿਕ ਪੁਲਿਸ ਦਾ, ਜਿਸ ਨੇ ਕਾਰ ਦੇ ਨੰਬਰ ਦੀ ਥਾਂ ਗਲਤੀ ਦੇ ਨਾਲ ਮੋਟਰਸਾਈਕਲ ਦਾ ਨੰਬਰ ਲਿਖ ਦਿੱਤਾ ਤੇ ਇਸ ਤੋਂ ਬਾਅਦ ਹੁਣ ਪੀੜਤ ਪਰੇਸ਼ਾਨ ਹੋ ਰਿਹਾ ਹੈ ਤੇ ਉਸ ਦਾ ਇਹ ਕਹਿਣਾ ਹੈ ਕਿ ਉਸ ਨੂੰ ਇਹ ਸਮਝ ਨਹੀਂ ਆ ਰਿਹਾ ਕਿ ਉਹ ਇਸ ਦੀ ਸ਼ਿਕਾਇਤ ਹੁਣ ਕਰੇ ਤਾਂ ਕਿਸ ਨੂੰ ਕਰੇ।
ਮੇਰਾ ਇਹ ਬਾਈਕ ਹੈ ਬੁਲਟ। ਕੱਲ ਸ਼ਾਮ ਨੂੰ ਮੈਨੂੰ ਮੈਸੇਜ ਆਇਆ ਕਿਸੇ ਕਾਰ ਦਾ ਚਲਾਨ ਹੋਇਆ ਖਰੜ, ਆਨਲਾਈਨ ਚਲਾਨ ਸੀਗਾ। ਉਹਨਾਂ ਨੇ ਗਲਤੀ ਨਾਲ ਮੇਰਾ ਨੰਬਰ ਬੁਲਟ ਦਾ ਪਾਤਾ ਤੇ ਉਹ ਚਲਾਨ ਦਾ ਮੈਸੇਜ ਮੈਨੂੰ ਆ ਗਿਆ। ਹਾਂਜੀ, ਇਹ ਦਿੱਕਤ ਹੈ। ਦੇਖੋ ਨਾ ਕਿੰਨਾ ਗਲਤ ਕੰਮ ਹੈ। ਉਹਦੇ ਤੇ ਫੋਟੋ ਵੀ ਕਾਰ ਦੀ ਲੱਗੀ ਹੋਈ ਹੈ, ਲੇਕਿਨ ਨੰਬਰ ਮੇਰੇ ਬਾਈਕ ਦਾ ਆਇਆ ਹੋਇਆ।
ਕਿਸੇ ਨੇ ਗੱਲ ਨਹੀਂ ਕੀਤੀ? ਤੁਸੀਂ ਦੱਸਿਆ ਨਹੀਂ?
ਮੈਂ ਇੱਕ ਫੇਸ ਥਾਣੇ ਗਿਆ ਸੀ ਸਰ, ਉਹਨਾਂ ਨੇ ਕੋਈ ਮਤਲਬ ਰਿਸਪੌਂਸ ਨਹੀਂ ਦਿਆ ਤੇ ਮੈਨੂੰ ਹੁਣ ਸਮਝ ਨਹੀਂ ਆਇਆ। ਫਿਰ ਉਹਨਾਂ ਦੇ ਨਾਲ ਗੱਲ ਕੀਤੀ, ਉਹਨਾਂ ਨੇ ਹੱਲ ਹੀ ਨਹੀਂ ਕੀਤਾ ਕੋਈ। ਕਹਿੰਦੇ ਸਾਡੇ ਕੋਲ ਹੱਲ ਨਹੀਂ ਹੈ ਕੋਈ।
ਮੋਟਰਸਾਈਕਲ ਇੱਥੇ ਖੜਾ ਤੁਹਾਡਾ?
ਹਾਂਜੀ, ਮੋਟਰਸਾਈਕਲ ਇੱਥੇ ਖੜਾ ਹੈ, ਚਲਾਨ ਕਿਸੇ ਕਾਰ ਦਾ ਉੱਥੇ ਹੋਇਆ ਹੈ ਖਰੜ।
ਫੋਟੋ ਆ ਜਿਹੜੀ ਉਹ ਗੱਡੀ ਦੀ ਹੈ?
ਫੋਟੋ ਗੱਡੀ ਦੀ ਹੈ। ਤੁਸੀਂ ਦੇਖ ਸਕਦੇ ਹੋ ਉੱਥੇ ਇੱਕ ਸਵਿਫਟ ਕਾਰ ਖੜੀ ਹੈ, ਲੇਕਿਨ ਬਾਈਕ ਟੂ ਵੀਲਰ ਲਿਖਿਆ ਹੋਇਆ ਚਲਾਨ ਦੇ ਉੱਤੇ।
ਮਤਲਬ ਤੁਹਾਨੂੰ ਬੈਠੇ ਬਿਠਾਏ ਤੁਹਾਨੂੰ ਪੰਗਾ ਪਾਤਾ।
ਪੰਗਾ ਪਾਤਾ ਜੀ। ਦੇਖ ਲਓ, ਬਾਈਕ ਉਰੇ ਹੀ ਖੜਾ ਸਾਡਾ, ਇੱਕ ਫੇਸ ਜਾਂਦਾ ਹੀ ਨਹੀਂ ਕਿਤੇ ਬਾਈਕ ਵੀ। ਮੈਂ ਤਾਂ ਬਹੁਤ ਪਰੇਸ਼ਾਨ ਹਾਂ। ਦੇਖੋ ਨਾ, ਸਾਡੀ ਬਾਈਕ ਤੇ ਇੱਕ ਚਲਾਨ ਚੜ ਗਿਆ, ਹੁਣ ਇਹਨੂੰ ਆਨਲਾਈਨ ਚਲਾਨ ਨੂੰ ਉਤਾਰੀਏ ਵੀ ਕਿਸ ਤਰ੍ਹਾਂ? ਦਿੱਕਤ ਇਹ ਹੈ। ਤੁਹਾਨੂੰ ਚਲਾਨ ਦੀ ਫੋਟੋ ਮੈਂ ਸ਼ੋਅ ਕਰ ਦਿੰਦਾ, ਤੁਸੀਂ ਦੇਖੋ ਉਸ 'ਚ ਕਾਰ ਖੜੀ ਹੈ, ਪ੍ਰੋਪਰ ਸਵਿਫਟ ਖੜੀ ਹੈ, ਬਾਈਕ ਇਹ ਖੜਾ, ਤੁਸੀਂ ਦੇਖ ਸਕਦੇ ਹੋ। ਹਾਂਜੀ, ਇਹ ਦਿੱਕਤ।
ਤੇ ਹੁਣ ਕੀ ਮੰਗ ਕਰਦੇ ਹੋ?
ਦੇਖੋ, ਇਹਦਾ ਹੱਲ ਸਰ ਚਲਾਨ ਨੂੰ ਕੈਂਸਲ ਕਰਵਾਇਆ ਜਾਵੇ, ਚਲਾਨ ਨੂੰ ਸਾਡੇ ਇਹਦੀ ਆਰਸੀ ਤੋਂ ਉਤਰਾਇਆ ਜਾਵੇ ਨਾ, ਤਾਂ ਹੀ ਹੈ, ਨਹੀਂ ਤੇ ਕਾਰ ਆਰਸੀ ਤੇ ਚੜਿਆ ਰਹੇਗਾ, ਸਾਨੂੰ ਖੱਜਲ ਹੋਣਾ ਪਏਗਾ ਨਾ ਚਲਾਨ ਛੁਡਾਉਣ ਵਾਸਤੇ। ਇਹ ਦਿੱਕਤ ਹੈ, ਇਹਨੂੰ ਕੈਂਸਲ ਕਰਵਾਓ ਸਰ, ਜਿੱਦਾਂ ਵੀ ਹੋਵੇ।
ਇਸ ਮਾਮਲੇ ਬਾਰੇ ਜ਼ਿਲ੍ਹਾ ਮੋਹਾਲੀ ਦੇ ਡੀਐਸਪੀ ਟ੍ਰੈਫਿਕ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਜਰਾ ਤੁਸੀਂ ਵੀ ਸੁਣ ਲਓ।
ਉਹਦੇ ਵਿੱਚ ਸਾਡੇ ਕੋਲ ਜਿਵੇਂ ਵੀ ਅਸੀਂ ਸਾਡੇ ਜਿਹੜੇ ਟ੍ਰੈਫਿਕ ਪਰਸਨਲ ਹੈ, ਉਹ ਜਦੋਂ ਵਹੀਕਲ ਨੂੰ ਰੋਕ ਕੇ ਚੈੱਕ ਕਰਦੇ ਆ ਤੇ ਅਗਰ ਕੋਈ ਐਦਾਂ ਦੀ ਚੀਜ਼ ਸਾਹਮਣੇ ਆਂਦੀ ਹੈ ਕਿ ਉਹਦੀ ਗੱਡੀ ਤੇ ਕੋਈ ਨੰਬਰ ਹੋਰ ਲੱਗਿਆ, ਤੇ ਜਿਵੇਂ ਸਾਡੇ ਕੋਲ ਜਿਹੜੀਆਂ ਹੁਣ ਨਵੀਆਂ ਮਸ਼ੀਨਾਂ ਆਈਆਂ, ਉਹਦੇ ਵਿੱਚ ਉਹ ਨੰਬਰ ਵਗੈਰਾ ਜਦੋਂ ਆਪਾਂ ਪਾਉਂਦੇ ਹਾਂ ਤੇ ਉਹ ਕਲੀਅਰ ਹੋ ਜਾਂਦਾ ਕਿ ਇਹ ਡਿਟੇਲ ਆ ਜਾਂਦੀ ਸਾਰੀ ਸਾਹਮਣੇ ਕਿ ਨੰਬਰ ਕਿਹਨੂੰ, ਕਿਸ ਗੱਡੀ ਦਾ ਆ, ਉਹਦਾ ਮਾਲਕ ਕੌਣ ਹੈ ਵਗੈਰਾ ਵਗੈਰਾ। ਪਰ ਕਈ ਵਾਰੀ ਹੁੰਦਾ ਹੈ ਕਿ ਕੁਝ ਸਾਡੇ ਕੋਲ ਇਦਾਂ ਦੇ ਕੇਸ ਵੀ ਆਏ ਆ ਕਿ ਨੰਬਰ ਕਿਸੇ ਹੋਰ ਵਹੀਕਲ ਦਾ ਲੱਗਿਆ ਹੈ ਤੇ ਬੰਦਾ ਕਿਸੇ ਹੋਰ ਵਹੀਕਲ ਤੇ ਜਾ ਰਿਹਾ ਹੈ। ਤੋ ਐਸੇ ਕੇਸ ਦੇ ਵਿੱਚ ਜਿਹੜਾ ਬੰਦੇ ਨੇ ਵਹੀਕਲ ਦਾ ਨੰਬਰ ਲਗਾਇਆ ਹੈ, ਜਿਹੜਾ ਕਿ ਉਹ ਯੂਜ਼ ਨਹੀਂ ਕਰ ਰਿਹਾ, ਉਹਦੇ ਅਗੇਂਸਟ ਫਿਰ ਉਹ ਕਾਰਵਾਈ ਕੀਤੀ ਜਾਂਦੀ ਹੈ ਜੋ ਉਹਨੇ ਗਲਤ ਨੰਬਰ ਪਲੇਟ ਲਗਾਈ ਹੈ। ਸੋ ਉਹ ਸਾਰਾ ਕੁਝ ਜਦੋਂ ਅਸੀਂ ਫੋਟੋ ਖਿੱਚਦੇ ਹਾਂ, ਉਹ ਸਾਰਾ ਕੁਝ ਰਿਕਾਰਡ ਸਾਹਮਣੇ ਆ ਜਾਂਦਾ, ਜਿੱਥੋਂ ਪਤਾ ਲੱਗ ਜਾਂਦਾ ਕਿ ਅਗਰ ਕੋਈ ਕਾਰ ਵਾਲਾ ਜਾ ਰਿਹਾ ਹੈ ਤਾਂ ਅਗਰ ਉਹਨੇ ਨੰਬਰ ਕੋਈ ਹੋਰ ਕਿਸੇ ਕਾਰ ਦਾ ਲਗਾਇਆ ਜਾਂ ਕਿਸੇ ਹੋਰ ਟੂ ਵੀਲਰ ਦਾ ਲਗਾਇਆ ਤੇ ਉਹ ਸਾਹਮਣੇ ਸਾਡੇ ਕੋਲ ਔਨ ਰਿਕਾਰਡ ਆ ਜਾਂਦਾ। ਫਿਰ ਉਹਦੇ ਖਿਲਾਫ ਅਸੀਂ ਮੁਕੱਦਮੇ ਦਰਜ ਕਰਨ ਦੀ ਵੀ ਕਾਰਵਾਈ ਸਟਾਰਟ ਕੀਤੀ ਆ। ਕੁਝ ਕੇਸ ਜਿਹੜੇ ਸਾਡੇ ਕੋਲ ਆਏ ਆ, ਉਹਨਾਂ ਵਿੱਚ ਮੈਂ ਵੀ ਆਪਣੇ ਵੱਲੋਂ ਆਫਟਰ ਇਨਕੁਆਇਰੀ FIR ਦਰਜ ਕਰਨ ਦੀ ਰਿਕਮੈਂਡੇਸ਼ਨ ਕਰਕੇ ਸੀਨੀਅਰ ਅਫਸਰਾਂ ਨੂੰ, ਐਸਐਸਪੀ ਸਾਹਿਬ ਨੂੰ ਭੇਜੀ ਹੈ।
Jagbani ਟੀਵੀ ਲਈ ਕੁਲਦੀਪ ਕੁਮਾਰ ਦੀ ਰਿਪੋਰਟ।